ਟੰਗੀ ਵਾਲਾ ਤਾਂ ਸੜਕਾਂ ਨੂੰ ਲੋਕ ਲਮਕਾਉਂਦੇ ਨੇ ਵੀ ਸਾਡੀ ਜੀਭ ਤਾਂ ਨਿਕਲ ਗਈ, ਤੁਸੀਂ ਬਚਿਓ, ਵੀ ਸਾਡਾ ਸਰ ਗਿਆ, ਹੁਣ ਤੁਸੀਂ ਬਚੋ। ਸਾਡੇ ਲੋਕਾਂ ਦੀ ਸੋਚ ਹੈ, ਆਹ ਆਪਣੇ ਲਾਗਿਓਂ ਦੀ ਜੀਟੀ ਰੋਡ ਨਿਕਲਦਾ ਹੈ, ਇੱਥੋਂ ਕਰੋੜ ਰੁਪਏ ਦੀ ਗੱਡੀ ਵੀ ਜਾਂਦੀ ਹੈ, 2 ਕਰੋੜ ਦੀ ਗੱਡੀ ਵੀ ਜਾਂਦੀ ਹੈ, ਕਿਸੇ ਨੂੰ ਜੁੱਤੀ ਟੰਗੀ ਹੁੰਦੀ ਹੈ? ਦੱਸੋ ਯਾਰ, ਇੰਨਾ ਤਾਂ ਬੋਲੋ। ਨਹੀਂ ਨਾ। ਕਿਹਨੂੰ ਟੰਗੀ ਹੁੰਦੀ ਹੈ? ਛੋਟੇ ਹਾਥੀ ਨੂੰ, ਥ੍ਰੀ ਵੀਲਰ ਨੂੰ, ਰਕਸ਼ੇ ਨੂੰ। ਵੀ ਭਲਿਆ ਮਾਨਸਾ, ਜੇ ਨਜ਼ਰ ਲਾਉਣੀ ਹੋਊ ਤੇ 2 ਕਰੋੜ ਦੀ ਗੱਡੀ ਨੂੰ ਲਾਵਾਂਗੇ ਕਿ ਥ੍ਰੀ ਵੀਲਰ ਨੂੰ ਲਾਵਾਂਗੇ ਭਲਾ? ਇਹ ਸਭ ਸਾਡੀਆਂ ਸੋਚਾਂ ਨੇ। ਜਿੱਦਾਂ ਦਾ ਤੁਸੀਂ ਸੋਚੋਗੇ, ਉਦਾਂ ਦਾ ਔਰਾ ਤੁਹਾਡੇ ਪਾਸੇ ਦੀ ਬਣ ਜਾਂਦਾ ਤੇ ਉਹ ਕੰਮ ਹੁੰਦਾ ਹੀ ਹੁੰਦਾ ਫਿਰ ਤੁਹਾਡੇ ਨਾਲ। ਇਸ ਕਰਕੇ ਕਦੇ ਨੈਗੇਟਿਵ ਨਹੀਂ ਜ਼ਿੰਦਗੀ 'ਚ ਸੋਚਣਾ। ਜਦੋਂ ਵੀ ਸੋਚੋ, ਵਧਣ ਦਾ ਸੋਚੋ। ਜੇ ਕੁਝ ਘਰ ਦੇ ਵਿੱਚ ਦੁੱਖ ਸੁੱਖ ਆ ਗਿਆ, ਗੁਰੂ ਦੀ ਮਰਜ਼ੀ ਹੈ। ਜਦੋਂ ਇਹ ਕਹਿ ਕੇ ਤੁਰੋਗੇ, ਤੁਸੀਂ ਕਈ ਬਿਮਾਰੀਆਂ ਤੋਂ ਬਚ ਜਾਓਗੇ, ਬਹੁਤ ਕੁਝ ਬਚੋਗੇ। ਦੇਖਾ ਦਾਖੀ ਨਾ ਕਰੋ, ਕਰਮ ਕਾਂਡ ਵਿੱਚ ਨਾ ਪਵੋ। ਇੱਕ ਬੇਨਤੀ ਸੁਣਾ ਦਿੰਦਾ।